ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ 'ਤੇ। ਹੋਪ ਸੋ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਇੱਥੇ ਟਾਈਮ ਸੀ ਗਿਆਰਾਂ, ਸਾਢੇ ਗਿਆਰਾਂ ਦਾ ਟਾਈਮ ਸੀ। ਅਸੀਂ ਨਾ ਪਿੰਡੋਂ ਆਏ ਸੀਗੇ ਅਤੇ ਮੈਂ ਸਵੇਰੇ ਨਹਾ ਕੇ ਨਹੀਂ ਆਈ ਸੀ ਕਿਉਂਕਿ ਠੰਡ ਸੀ, ਬੱਦਲਵਾਈ ਸੀ। ਮੈਂ ਸਿਰ ਨਹਾਉਣਾ ਸੀਗਾ, ਹੇਅਰ ਵਾਸ਼ ਕਰਨੇ ਸੀਗੇ। ਫਿਰ ਮੈਂ ਕਿਹਾ ਧੁੱਪ ਜਿਹੀ ਚੜੂ ਫਿਰ ਹੀ ਨਹਾਊਂ, ਮੈਂ ਜਾ ਕੇ ਨਹਾ ਲੂੰਗੀ। ਇਸ ਕਰਕੇ ਮੈਂ ਆ ਕੇ ਘਰੇ ਹੁਣ ਪਹਿਲਾਂ ਮੈਂ ਨਹਾਤੀ, ਮੈਂ ਕਿਹਾ ਹੇਅਰ ਵਾਸ਼ ਕਰ ਲਾਂ ਕਿਉਂਕਿ ਧੁੱਪ ਆ ਗਈ ਸੀ। ਧੁੱਪੇ ਵਾਲ ਸੁੱਕ ਜਾਣਗੇ, ਧੁੱਪੇ ਬਿਨਾਂ ਠੰਡ 'ਚ ਨਾ ਫਿਰ ਜੀਅ ਨਹੀਂ ਕਰਦਾ ਹੈਗਾ ਵੀ ਵਾਲ ਗਿੱਲੇ ਗਿੱਲੇ ਜਿਹੇ ਹੋਣ ਅਤੇ ਐਂ ਹੁੰਦਾ ਧੁੱਪ ਹੋਵੇ ਤਾਂ ਧੁੱਪੇ ਸੁੱਕ ਜਾਣ, ਨਿੱਘ ਜਿਹਾ ਆ ਜੇ। ਮੈਂ ਆਪਣੇ ਵਾਲ ਕਰ ਰਹੀ ਸੀ ਕੋਮ, ਨਹਾ ਕੇ ਆਈ ਸੀਗੀ। ਬਹੁਤ ਬਹੁਤ ਸਾਰੇ ਅੱਜ ਮੇਰੇ ਕੰਮ ਇਕੱਠੇ ਹੋਏ ਪਏ ਸੀ ਕਿਉਂਕਿ ਜਿੱਥੇ ਮੈਂ ਕੰਮ ਛੱਡ ਗਈ ਸੀ ਨਾ, ਗਈ ਸੀ, ਜਿਹੜੇ ਜਿਹੜੇ ਕੰਮ ਪਏ ਸੀ ਕਰਨ ਵਾਲੇ ਉਹ ਉਵੇਂ ਜਿਵੇਂ ਹੀ ਪਏ ਸੀਗੇ। ਅਤੇ ਮੈਨੂੰ ਐਂ ਸੀ ਪਹਿਲਾਂ ਮੈਂ ਹੇਅਰ ਵਾਸ਼ ਕਰ ਲਾਂ, ਧੁੱਪੇ ਕੁਛ ਰੈਸਟ ਕਰ ਲੂੰਗੀ ਬੈਠ ਕੇ, ਵਾਲ ਵੀ ਸੁੱਕ ਜਾਣਗੇ, ਫਿਰ ਉਸ ਤੋਂ ਬਾਅਦ ਮੈਂ ਕੰਮ ਲੱਗੂੰਗੀ। ਅਤੇ ਮੇਰੀ ਹੇਅਰ ਫੋਲ ਇੰਨੀ ਜ਼ਿਆਦਾ ਹੇਅਰ ਫੋਲ ਹੋ ਰਹੀ ਸੀ, ਬਹੁਤ ਹੀ ਜ਼ਿਆਦਾ, ਇੰਨੀ ਜ਼ਿਆਦਾ ਹੇਅਰ ਫੋਲ ਹੁੰਦੀ ਆ। ਦੇਖੋ ਕਿੰਨੇ ਵਾਲ ਨਿਕਲੇ। ਸਰਦੀ ਵਿੱਚ ਵਾਲਾਂ ਦੀ ਕੇਅਰ ਨਹੀਂ ਕਰੀ ਜਾਂਦੀ, ਨਾ ਕੋਈ ਓਇਲ ਲੱਗਦਾ, ਨਾ ਕੋਈ ਦਹੀਂ ਨਾਲ ਨਹਾਤਾ ਜਾਂਦਾ, ਬੁਰਾ ਹਾਲ ਹੋਇਆ ਪਿਆ ਵਾਲਾਂ ਦਾ। ਮੌਸਮ ਠੀਕ ਹੋਵੇ, ਠੰਡ ਘਟੇ ਤਾਂ ਵਾਲਾਂ ਦਾ ਧਿਆਨ ਰੱਖੀਏ। ਬਹੁਤ ਜ਼ਿਆਦਾ ਹੇਅਰ ਫੋਲ ਹੁੰਦੀ ਹੈ ਮੇਰੇ ਤਾਂ, ਬਹੁਤ ਜ਼ਿਆਦਾ, ਵਾਲ ਅੱਧੇ ਰਹਿ ਗਏ। ਓਇਲਿੰਗ ਨਹੀਂ ਹੁੰਦੀ, ਤੇਲ ਬਣਾਇਆ ਪਿਆ ਉਹ ਬਹੁਤ ਜ਼ਿਆਦਾ ਇਫੈਕਟਿਵ ਆ, ਪਰ ਲੱਗਦਾ ਹੀ ਨਹੀਂ ਠੰਡ ਕਰਕੇ ਨਾ। ਐਂ ਹੁੰਦਾ ਵੀ ਨਹਾਉਣ ਵੇਲੇ ਪਤਾ ਲੱਗਦਾ ਵੀ ਹਾਂ ਹੁਣ ਸਿਰ ਨਹਾਉਣਾ ਗਾ। ਇੰਨੇ ਵਾਲ ਹੀ ਨਿਕਲਦੇ ਨੇ ਲੰਬੇ ਸਿੱਧੇ, ਐਂ ਨਿਕਲਦੇ ਵਾਲ ਸਿੱਧੇ। ਟੈਨਸ਼ਨ ਹੋ ਜਾਂਦੀ ਵੀ ਐਂ ਤਾਂ ਗੰਜੇ ਹੋ ਜਾਵਾਂਗੇ ਇੱਕ ਦਿਨ ਤਾਂ। ਐਂ ਹੱਥ ਮਾਰੋ ਵਾਲਾਂ 'ਚ, ਹੱਥ ਖਾਲੀ ਨਹੀਂ ਆਉਂਦਾ, ਨਾਲ ਵਾਲ ਆਉਣਗੇ। ਜਿੰਨੀ ਵਾਰ ਸਿਰ 'ਚ ਕੰਘੀ ਮਾਰੋ, ਜਿੰਨੀ ਵਾਰ ਵਾਲ ਵਾਹੂੰਗੀ ਨਾ, ਇੰਨੇ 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 ਵਾਲ ਨਿਕਲਦੇ ਨੇ। ਇਸ ਕਰਕੇ ਸਿਰਫ ਸਿਰ ਵੀ ਮੈਂ ਇੱਕ ਵਾਰੀ ਵਾਹੁੰਦੀ ਹੁੰਦੀ, ਇੱਕ ਵਾਰ ਕੰਘੀ ਮਾਰਦੀ ਹੁੰਦੀ ਹਾਂ ਵਾਲਾਂ 'ਚ ਦਿਨ 'ਚ, ਨਹੀਂ ਤਾਂ ਉਨੇ ਹੀ ਨਿਕਲ ਜਾਂਦੇ ਜਿੰਨੀ ਕੰਘੀ ਮਾਰੀ ਜਾਵਾਂਗੇ। ਹਾਂ ਚਲੋ ਜੀ, ਲੱਗੇ ਕੰਮ ਹੁਣ, ਵੀਡੀਓ ਐਡਿਟ ਕਰਾਂ, ਕੰਮ ਲੱਗਾ। ਟਾਈਮ ਨਹੀਂ ਵਿਹਲੇ ਬੈਠਣ ਦਾ ਬਿਲਕੁਲ ਵੀ। ਅੱਜ ਤਾਂ ਮੇਰਾ ਬਹੁਤ ਬਿਜ਼ੀ ਰੂਟੀਨ ਹੋ, ਜਿਹੜੇ ਕੰਮ ਜਿੱਥੇ ਛੱਡ ਗਈ ਸੀ ਉੱਥੇ ਪਏ ਨੇ, ਉਹ ਵੀ ਕੰਪਲੀਟ ਕਰਨ ਵਾਲੇ ਪਏ ਨੇ। ਟਾਈਮ ਹੋ ਰਿਹਾ ਸਾਢੇ ਬਾਰਾਂ ਦਾ। ਬੈਠੀ ਧੁੱਪੇ, ਵਾਲ ਵੀ ਸੁੱਕ ਗਏ ਅਤੇ ਹੁਣ ਅੰਦਰ ਕਰਦੇ ਹਾਂ ਕੰਮ। ਮੈਂ ਕੋਟੀ ਪਾ ਲਾਂ, ਮੇਰੇ ਸੂਟ ਇੰਨੇ ਖੁੱਲ੍ਹੇ ਹੋ ਗਏ ਆ, ਦੇਖੋ ਬੁਰਾ ਹਾਲ ਹੋ ਰਿਹਾ ਸੂਟਾਂ ਦਾ। ਮੈਂ ਆਲਟਰ ਨਹੀਂ ਕਰਾਇਆ, ਮੈਂ ਕਿਹਾ ਚੱਲ ਸਰਦੀ ਉੱਤੋਂ ਕੋਟੀ ਕੂਟੀ ਪਾ ਕੇ ਸਰ ਜਾਂਦਾ। ਜੋ ਕਿਤੇ ਜਾਣਾ ਹੁੰਦਾ ਨਾ ਫਿਰ ਐਂ ਲੱਗੂ ਵੀ ਕਿਹੜਾ ਸੂਟ ਪਾਵਾਂ, ਕਿਹੜਾ ਸੂਟ ਪਾਵਾਂ, ਕੋਈ ਮਰਜ਼ੀ ਪਾ ਲਾ, ਫਿਰ ਸਾਰੇ ਖੁੱਲ੍ਹੇ ਹੁੰਦੇ ਨੇ। ਪਹਿਲਾਂ ਊਂ ਟਾਈਟ ਸੀ ਵੇਟ ਵਧਣ ਕਰਕੇ, ਹੁਣ ਲੂਜ਼ ਹੋ ਗਏ। ਆਉਣ ਜਾਣ ਵਾਲੇ ਕੱਪੜੇ, ਘਰੇ ਪਾਉਣ ਵਾਲੇ ਸਾਰੇ ਇੰਨੇ ਇੰਨੇ ਖੁੱਲ੍ਹੇ ਹੋ ਰਹੇ ਨੇ ਮੇਰੇ। ਬੁਰਾ ਹਾਲ ਆ ਕੱਪੜਿਆਂ ਦਾ ਹੀ ਫਿਰਦੇ ਨੇਗੇ। ਉਹ ਤਾਂ ਵਧੀਆ ਕੰਫਰਟੇਬਲ ਫੀਲ ਹੁੰਦਾ ਆਪਦੇ ਆਪ ਨੂੰ, ਮੇਰੇ ਤੋਂ ਟਾਈਟ ਕੱਪੜਾ ਨਹੀਂ ਜ਼ਿਆਦਾ ਪੈਂਦਾ ਹੈਗਾ।
ਇੱਕ ਵਿਆਹ ਸਾਨੂੰ ਹੋਰ ਆ ਗਿਆ, ਇੱਕ ਕੀ ਦੋ ਵਿਆਹ ਆ ਗਏ। ਸੂਟ ਆਲਟਰ ਕਰਾਉਣੇ ਨੇ, ਦੇਖਦੇ ਸ਼ਾਇਦ ਇੱਕ ਅੱਧਾ ਕੋਈ ਨਵਾਂ ਸਟਿਚ ਕਰਾਵਾਂ, ਇੱਕ ਦੋ ਆਲਟਰ ਕਰਾ ਲਵਾਂ ਜਿਹੜੇ ਪਏ ਨੇ ਸਾਰੇ। ਤਾਂ ਐਂ ਜੀ ਕਰਦਾ ਵੀ ਆਲਟਰ ਵੀ ਨਾ ਕਰਾਵਾਂ। ਕਈ ਵਾਰ ਐਂ ਹੁੰਦਾ ਮੈਨੂੰ ਆਪਦੇ ਆਪ ਮਨ 'ਚ ਐਂ ਡਰ ਜਾ ਵੀ ਜੇ ਮੇਰਾ weight ਦੁਬਾਰੇ ਵੱਧ ਗਿਆ ਫਿਰ ਖੋਲ੍ਹਣੇ ਮੁਸ਼ਕਿਲ ਹੋ ਜਾਣਗੇ, ਆਲਟਰ ਤਾਂ ਹੋ ਜਾਣਗੇ। ਆਏ ਹਾਏ, ਤਾਰ ਦਿੱਤੀ ਆ ਕੇ ਪਾਉਣੇ ਸੌਕਸ ਲਈ ਚੱਕ ਕੇ, ਸ਼ੂ ਸੌਕਸ ਪਾਉਣਾ, ਫਿਰ ਕੰਮ ਲੱਗੂਗੀ। ਸ਼ੂ ਸੌਕਸ ਪਾਏ ਬਿਨਾਂ ਮੇਰੇ ਤੋਂ ਕੰਮ ਨਹੀਂ ਹੁੰਦਾ ਹੈਗਾ। ਪੈਰਾਂ ਨੂੰ ਠੰਡ ਜਿਹੀ ਲੱਗੀ ਜਾਂਦਾ, ਐਂ ਲੱਗਦਾ ਵੀ ਹਵਾ ਜਿਹੀ ਵੱਜੀ ਜਾਂਦੀ ਪੈਰਾਂ 'ਚ। ਇੱਧਰ ਬਣ ਰਹੀ ਹੈ ਮੈਗੀ ਬੇਟੇ ਲਈ। ਟਾਈਮ ਹੋ ਰਿਹਾ ਡੇਢ ਵਜੇ ਦਾ, ਵਨ ਥਰਟੀ ਹੋ ਗਏ ਦੁਪਹਿਰ ਦੇ। ਇੱਧਰ ਮੈਂ ਜਮਾਈ ਹੈ ਦਹੀਂ। ਮੈਂ ਆ ਕੇ ਦੇਖਿਆ ਦਹੀਂ ਨਹੀਂ ਸੀ ਹੈਗੀ ਫਰਿੱਜ ਵਿੱਚ, ਗੜਬੀ ਦਹੀਂ ਦੀ ਜਮਾਈ ਹੈ ਮੈਂ। ਇਹ ਗੱਲ ਜੋ ਆਪ ਚਲੇ ਜਾਂਦੇ ਨਾ ਘਰੋਂ, ਮੇਰੇ ਸਾਰੇ ਕੰਮ ਉੱਥੇ ਖੜ੍ਹ ਜਾਂਦੇ ਆ। ਮੰਮੀ ਤਾਂ ਦਹੀਂ ਜਮਾਉਣ 'ਚ ਵੀ ਘੋਲ ਕਰ ਲੈਂਦੇ ਨੇ। ਮੈਂ ਕਦੇ ਦਹੀਂ ਨਹੀਂ ਖਤਮ ਹੋਣ ਦਿੱਤੀ ਫਰਿੱਜ ਵਿੱਚ ਕਦੇ ਵੀ। ਖਤਮ ਹੁੰਦੀ ਉਦੋਂ ਪਹਿਲਾਂ ਹੀ ਮੈਂ ਹੋਰ ਜਮਾ ਦਿੰਦੀ ਹਾਂ। ਇਹ 'ਚ ਮੈਂ ਰੱਖਤੀ ਹੁਣ ਦਹੀਂ ਜਮਾਉਣੀ, ਸ਼ਾਮ ਤੱਕ ਜੰਮ ਜੂਗੀ। ਅਤੇ ਉੱਧਰ ਏਅਰ ਫਰਾਇਰ ਵਿੱਚ ਮੈਂ ਰੱਖੇ ਨੇ ਚਣੇ, ਰੋਸਟ ਹੋਣੇ ਚਣੇ ਨਾ ਮਾਨਸਾ ਤੋਂ ਲਿਆਂਦੇ ਹੋਏ ਸੀ, ਪਰ ਇਹ ਸਲਾਪੇ ਹੋ ਗਏ ਸੀ ਪਏ ਪਏ। ਇਹ ਹੋ ਰਹੇ ਥੋੜ੍ਹੇ ਜਿਹੇ ਰੋਸਟ, ਇਹਨਾਂ ਨੂੰ ਹਿਲਾ ਦਾਂ, ਕਰਿਸਪ ਜਿਹੇ ਹੋ ਜਾਣਗੇ, ਸਲਾਬ ਇਹਦੀ ਹਟ ਜੂਗੀ। ਮੈਂ ਆਈ ਹੁਣ ਬਾਹਰ ਵਾਲੀ ਕਿਚਨ 'ਚ ਜੂਸ ਕੱਢਣ ਬੇਟੇ ਲਈ। ਬੇਟਾ ਕਹਿੰਦਾ ਮੰਮਾ ਜਿਹੜਾ ਮੈਨੂਅਲ ਜੂਸਰ ਹੁੰਦਾ ਉਹ ਜੂਸ ਕੱਢ ਕੇ ਲੈ ਕੇ ਆਇਓ, ਉਹਨੂੰ ਦੂਜਾ ਇਲੈਕਟ੍ਰਿਕ ਜੂਸਰ ਹੁੰਦਾ ਉਹ 'ਚ ਪਸੰਦ ਨਹੀਂ। ਕਹਿੰਦਾ ਉਹ 'ਚ ਪਲਪ ਨਹੀਂ ਆਉਂਦਾ, ਇਹਦੇ ਵਿੱਚ ਪਲਪ ਵੀ ਜੂਸ ਨਾਲ ਆਉਂਦਾ, ਉਹਨੂੰ ਅੱਛਾ ਲੱਗਦਾ ਪਲਪ ਜਿਹੜਾ ਵਿੱਚ ਆਉਂਦਾ। ਆਹ ਵਾਲਾ ਕਲਸੀ ਤਾਂ ਨਹੀਂ ਹੁੰਦਾ ਮੈਨੂਅਲ। ਇਹ ਨਾ ਜ਼ੋਰ ਤਾਂ ਬਹੁਤ ਲੱਗਦਾ ਮੇਰੇ ਕੋਲ, ਬਾਂਹ ਦੁਖਣ ਲੱਗ ਜਾਂਦੀਆਂ ਨੇ, ਪਰ ਜੋ ਬੱਚੇ ਕਹਿ ਦੇਣ ਫਿਰ ਕੀ ਕਰੀਏ, ਨਾ ਨਹੀਂ ਕਰੀ ਜਾਂਦੀ। ਇਹਦੇ ਵਿੱਚ ਔਰੰਜਸ ਇੱਦਾਂ ਆਪਾਂ ਸਮੇਤ ਛਿਲਕਾ ਬਚਾ ਲਓ, ਦੋ ਪੀਸ 'ਚ ਕੱਟ ਦਾਂਗੇ, ਜਿਵੇਂ ਆਪਾਂ ਨਿੰਬੂ ਕੱਟਦੇ ਹੁੰਦੇ ਹਾਂ। ਤਾਂ ਫਿਰ ਪਾਵਾਂਗੇ ਬੀ ਵੀ ਮੈਂ ਕੱਟਤੇ ਸਾਰਿਆਂ ਦੇ, ਡੀ ਸੀਡ ਕਰਤੇ ਸੀ ਬੀ ਸਾਰਿਆਂ ਦੇ ਕੱਟਤੇ ਨਹੀਂ, ਬੀ ਦੀ ਕੁੜੱਤਣ ਆ ਜਾਂਦੀ ਆ। ਪਹਿਲਾਂ ਇਹ ਪਿਓ ਪੁੱਤ ਗਏ ਸੀ ਮਾਨ ਸਾਹਿਬ ਦੀ ਕਟਿੰਗ ਵਗੈਰਾ ਕਰਾਉਣ, ਦੋਨੇ ਜਾਣੇ ਕਟਿੰਗ ਕਰਾ ਕੇ ਆਏ ਅਤੇ ਕਹਿੰਦੇ ਭੁੱਖ ਲੱਗੀ, ਭੁੱਖ ਲੱਗੀ। ਚੱਲ ਬੇਟੇ ਨੇ ਤਾਂ ਮੈਗੀ ਖਾ ਲਈ। ਪਹਿਲਾਂ ਮੈਂ ਸੋਚਿਆ ਉਹ ਬਣਾ ਦੇਣੀ ਆ ਪਕੌੜੇ, ਦਵਿੰਦਰ ਕਹਿੰਦਾ ਨਹੀਂ ਮੈਂ ਫੇਰ ਜਾਣਾ ਮਾਨਸਾ, ਮੈਨੂੰ ਟਾਈਮ ਲੱਗ ਜੂ, ਪਕੌੜੇ ਨਾ ਬਣਾ। ਮੈਂ ਕਿਹਾ ਮੈਂ ਬ੍ਰੈਡ ਪੀਜ਼ਾ ਬਣਾ ਦਿੰਦੀ ਹਾਂ, ਬ੍ਰੈਡ ਨਹੀਂ ਸੀਗੇ। ਫਿਰ ਮੈਂ ਕਿਹਾ ਪਾਪੜੀ ਬਣਾ ਦਿੰਦੀ ਹਾਂ, ਨਾ ਪਾਪੜੀ ਸੀ ਨਾ ਦਹੀਂ ਸੀਗੀ। ਦਹੀਂ ਹੋਰ ਜਮਾ ਕੇ ਧਰਨੀ ਆਈ ਹਾਂ, ਜਮਾ ਕੇ ਆਈ ਹਾਂ, ਜੰਮਣ ਵਾਸਤੇ ਰੱਖ ਕੇ ਆਈ ਹਾਂ। ਫਿਰ ਉਹ ਅਸੀਂ ਚਲੇ ਗਏ ਮਾਨਸਾ ਦੁਬਾਰੇ। ਫਿਰ ਹੁਣ ਮੰਮੀ ਲੈ ਕੇ ਗਏ ਨੇ, ਮੰਮੀ ਦਾ ਹੱਥ 'ਚ ਦਰਦ ਆ, ਦਵਾਈ ਦਵਾਉਣ ਗਏ ਨੇ। ਕਿ ਮੰਮੀ ਕਹਿੰਦੇ ਮੈਂ ਜੈਕਟ ਪਤਾ ਨਹੀਂ ਕੋਟ ਲੈਣਾ, ਉਹ ਦਵਾਉਣ ਗਏ ਨੇ। ਇੱਕ ਕੇਲਾ ਖਾ ਕੇ ਗਏ ਨੇ ਬਸ। ਕਹਿੰਦੇ ਫਿਰ ਡਾਕਟਰ ਉੱਠ ਖੜੂਗਾ ਕੰਮ, ਹੁਣ ਡੇਢ ਤਾਂ ਵੱਜ ਗਿਆ, ਦੋ ਵਜੇ ਡਾਕਟਰ ਚਲਾ ਜਾਂਦਾ। ਜ਼ੋਰ ਬਹੁਤ ਲੱਗਦਾ ਇਹਦੇ ਵਿੱਚ, ਜੇ ਜ਼ੋਰ ਨਾ ਲਾਓ ਫਿਰ ਜੂਸ ਵਿੱਚ ਰਹਿ ਜਾਂਦਾ ਅੱਧਾ, ਪਰ ਜੂਸ ਪ੍ਰੋਪਰ ਨਿਕਲ ਆਉਂਦਾ ਇਹਦੇ ਵਿੱਚ। ਇਹ ਜੂਸ ਨਾ ਸਾਡਾ ਇੱਧਰ ਕਿਚਨ 'ਚ ਹੀ ਪਿਆ ਹੁੰਦਾ, ਮੈਂ ਇੱਧਰੋਂ ਜੂਸ ਕੱਢ ਕੇ ਲੈ ਜਾਂਦੀ, ਇਹਨੂੰ ਵਾਸ਼ ਕਰਕੇ ਇੱਧਰ ਹੀ ਰੱਖ ਜਾਂਦੀ ਹਾਂ, ਉੱਧਰ ਨਹੀਂ ਮੈਂ ਚੱਕ ਕੇ ਲੈ ਕੇ ਜਾਂਦੀ ਫਿਰ ਇਹਨੂੰ, ਕਿਉਂਕਿ ਕਾਫੀ ਲੰਬਾ ਹਾਈਟ ਇਹਦੀ ਕਾਫੀ, ਕਿਸੇ ਖਾਨੇ 'ਚ ਫਿੱਟ ਨਹੀਂ ਆਉਂਦਾ ਹੈਗਾ ਫਿਰ ਉੱਧਰ।
ਜਿਹੜੇ ਮੈਂ ਚਣੇ ਰੀਹੀਟ ਕਰੇ ਸੀ, ਯਾਨੀ ਕਿ ਸਲਾਬ ਗਏ ਸੀਗੇ, ਉਹ ਮੈਂ ਏਅਰ ਫਰਾਇਰ 'ਚ ਰੱਖ ਕੇ ਥੋੜ੍ਹਾ ਜਿਹਾ ਟਾਈਮ ਲਗਾਤਾ ਸੀ, ਉਹ ਕ੍ਰਿਸਪ ਹੋ ਗਏ ਦੁਬਾਰੇ, ਉਹਨਾਂ 'ਚ ਫਰੈਸ਼ਨੈਸ ਆ ਜਾਂਦੀ ਹੈ। ਪਹਿਲਾਂ ਵੀ ਥੋੜ੍ਹੇ ਜਿਹੇ ਮੈਂ ਕਰੇ ਸੀ ਅਤੇ ਹੁਣ ਵੀ ਕਰੇ, ਬਹੁਤ ਵਧੀਆ। ਫਿਰ ਨਾ ਖਾਧੇ ਗਏ, ਖਤਮ ਹੋ ਗਏ, ਵੇਸਟ ਹੋਣ ਤੋਂ ਚੀਜ਼ ਬਚ ਜਾਂਦੀ ਹੈ। ਅਤੇ ਉਹ ਠੰਡੇ ਹੋ ਗਏ, ਮੈਂ ਹੁਣ ਇਹਨੂੰ ਕੰਟੇਨਰ 'ਚ ਫਿਲ ਕਰਕੇ ਰੱਖ ਲੈਂਦੀ ਹਾਂ। ਇੱਦਾਂ ਆਪਣੇ ਕੋਈ ਚੀਜ਼ ਵੇਸਟ ਹੋਣ ਤੋਂ ਬਚ ਸਕੇ, ਕੋਸ਼ਿਸ਼ ਤਾਂ ਇਹ ਹੁੰਦੀ ਹੈ ਕਿ ਵੇਸਟ ਨਾ ਹੋਵੇ, ਕਿਵੇਂ ਨਾ ਕਿਵੇਂ ਉਹਨੂੰ ਯੂਜ਼ ਕੀਤਾ ਜਾਵੇ। ਅਤੇ ਹੁਣ ਮੈਂ ਰੱਖਿਆ ਹੋਇਆ ਸੀ ਗਰਮ ਕਰਨਾ ਘਿਓ, ਮੱਖਣ ਨਾ ਫਰਿੱਜ ਵਿੱਚ ਮੈਂ ਗਰਮ ਕਰਕੇ ਰੱਖ ਰੱਖਿਆ ਹੋਇਆ ਸੀ ਪਹਿਲਾਂ, ਚਲੀ ਗਈ ਅਤੇ ਉਸ ਤੋਂ ਬਾਅਦ ਆ ਕੇ ਦੇਖਿਆ ਫਰਿੱਜ ਵਿੱਚ ਉਵੇਂ ਜਿਵੇਂ ਪਿਆ ਸੀ। ਮੈਂ ਕਿਹਾ ਫਿਰ ਫਰਿੱਜ ਵਿੱਚੋਂ ਭਾਂਡੇ ਕੱਢੇ, ਹੈ ਤਾਂ ਦੋ ਭਾਂਡਿਆਂ ਵਿੱਚ ਸੀ, ਪਰ ਜੋ ਗਰਮ ਹੋ ਗਿਆ ਫਿਰ ਮੈਂ ਇੱਕ 'ਚ ਹੀ ਕਰਤਾ ਇਹ, ਕਿਉਂਕਿ ਦੂਸਰਾ ਭਾਂਡਾ ਸਟੀਲ ਦਾ ਹਲਕਾ ਸੀ, ਉਹ ਥੱਲੋਂ ਮੱਚਣ ਦਾ ਡਰ ਰਹਿੰਦਾ ਫਿਰ, ਇਸ ਕਰਕੇ ਮੈਂ ਇੱਕ 'ਚ ਹੀ ਇਹ ਕਰਤਾ। ਇਹਦਾ ਥੱਲਾ ਭਾਰੀ ਆ ਵਾਲੇ ਪੈਨ ਦਾ, ਨੀਚੇ ਘਿਓ ਜਲਦਾ ਨਹੀਂ, ਮੱਚਦਾ ਨਹੀਂ ਹੈਗਾ ਅਤੇ ਸਾਫ਼ ਕਰਨਾ ਵੀ ਸੌਖਾ ਹੋ ਰਿਹਾ। ਘਿਓ ਬਣ ਰਿਹਾ ਇੱਧਰ। ਟਾਈਮ ਹੋ ਰਿਹਾ ਸਵਾ ਦੋ ਦਾ। ਹੁਣ ਖਾ ਕੇ ਹਟ ਕੇ ਐਪਲ। ਅੱਜ ਕੋਈ ਲੰਚ ਨਹੀਂ ਕੀਤਾ, ਨਾ ਲੰਚ ਬਣਿਆ ਸੀ, ਨਾ ਮੇਰੇ 'ਚ ਬਣਾਉਣ ਦੀ ਹਿੰਮਤ ਸੀ ਆ ਕੇ ਵੀ ਮੈਂ ਕੋਈ ਦਾਲ ਸਬਜ਼ੀ ਆਪਣੇ ਵਾਸਤੇ ਬਣਾਉਂਦੀ ਹੈ ਨਾ, ਨਾ ਕੁਛ ਬਣਿਆ ਹੋਇਆ। ਫਿਰ ਮੈਂ ਖਾਧਾ ਐਪਲ, ਇੱਕ ਗ੍ਰੀਨ ਐਪਲ ਖਾਧਾ, ਬਹੁਤ ਵੱਡਾ ਸੀਗਾ। ਮੈਂ ਕਿਹਾ ਅੱਜ ਫਰੂਟ ਹੀ ਖਾਂਦੀ, ਸ਼ਾਮ ਨੂੰ ਦਾਲ ਪਾਲਕ ਬਣਾਉਂਗਾ ਉਹਦੇ ਵਾਸਤੇ। ਪਾਲਕ ਹੁਣ ਤੋੜ ਕੇ ਰੱਖਦੀ ਹਾਂ। ਬੈਕ ਪੇਨ ਬਹੁਤ ਬਹੁਤ ਜ਼ਿਆਦਾ ਹੋ ਰਹੀ। ਮੈਂ ਸੋਚਿਆ ਸੀ ਅੱਜ ਵਾਕ ਕਰੂੰਗੀ, ਦੋ ਦਿਨ ਹੋ ਗਏ ਬਹੁਤ ਮੈਂ ਗਲਤ ਵਲਤ ਖਾ ਰਹੀ ਸੀ, ਵਾਕ ਨਹੀਂ ਹੋਈ ਸੀ ਪੂਰਾ। ਮੈਂ ਦੋ ਦਿਨ ਮਿੱਠੇ ਵਾਲੀ ਚਾਹ ਪੀਤੀ, ਖੋਆ, ਪੰਜੀਰੀ, ਹੋਰ ਕੀ, ਪਰੌਂਠੇ, ਰੋਟੀ ਸਵੇਰੇ ਸ਼ਾਮ। ਬਹੁਤ ਮੇਰੀ ਡਾਈਟ ਵਿਗੜ ਗਈ, ਪਾਣੀ ਘੱਟ ਪੀ ਪੀਤਾ ਗਿਆ ਦੋ ਦਿਨਾਂ ਤੋਂ। ਤਾਂ ਅੱਜ ਸੋਚ ਰਹੀ ਡਾਈਟ ਨੂੰ ਸਹੀ ਕਰ ਲਾਂ। ਲੰਚ ਤਾਂ ਹੁਣ ਇਹ ਮੈਨੂੰ ਮਜਬੂਰੀ ਸੀ ਐਪਲ ਖਾਣਾ, ਕਿਉਂਕਿ ਦਾਲ ਸਬਜ਼ੀ ਹੈ ਨਹੀਂ ਸੀ ਅਤੇ ਬਣਾ ਵੀ ਨਹੀਂ ਮੈਂ ਸਕਦੀ ਸੀ, ਕੁਛ ਟਾਈਮ ਵੀ ਨਹੀਂ ਸੀ ਬਣਾਉਣ ਦਾ। ਸ਼ਾਮ ਨੂੰ ਬਣਾਉਂ ਦਾਲ ਪਾਲਕ। ਪਾਲਕ ਤੋੜ ਕੇ ਰੱਖਦੇ, ਹੁਣ ਕੱਟ ਕੇ ਰੱਖ ਦਿੰਦੀ, ਫਿਰ ਜੇ ਕੱਟ ਕੇ ਹੁਣ ਰੱਖ ਦੂੰਗੀ ਫਿਰ ਤਾਂ ਬਣ ਜੂ। ਬੈਕ ਪੇਨ ਬਹੁਤ ਜ਼ਿਆਦਾ ਹੋ ਰਹੀ ਹੈ, ਸੋਚ ਰਹੀ ਥੋੜ੍ਹਾ ਜਿਹਾ ਰੈਸਟ ਕਰ ਲਾਂ, ਹੀਟ ਬੈਲਟ ਲਾ ਲਾਂ, ਠੀਕ ਹੋ ਜੂਗੀ, ਨਹੀਂ ਹਾਲਤ ਜ਼ਿਆਦਾ ਵਿਗੜ ਜੂਗੀ। ਤੇ ਹਲੇ ਆਪਦੇ ਵਾਲਾਂ ਦੀ ਕਰਨੀ ਸੈਟਿੰਗ, ਕੋਮ ਕਰ ਲੈਣੀ, ਉਸ ਤੋਂ ਬਾਅਦ ਕੋਮ ਕਰਕੇ ਰਬੜ ਬੈਂਡ ਪਾ ਕੇ ਅੱਛੀ ਤਰ੍ਹਾਂ ਬੰਨ੍ਹ ਲਾਂ, ਝੱਲੀ ਹੋਣੀ ਫਿਰਦੀ ਹਾਂ। ਇੰਨੇ ਜ਼ਿਆਦਾ ਹੇਅਰ ਫਾਲ ਹੁੰਦੀ ਯਾਰ। ਜੇ ਤੁਹਾਡੇ ਕੋਲ ਕੋਈ ਹੇਅਰ ਫਾਲ ਲਈ ਕੋਈ ਤੁਹਾਡੇ ਕੋਲ ਨੁਸਖਾ ਹੈਗਾ ਤਾਂ ਮੈਨੂੰ ਜ਼ਰੂਰ ਦੱਸਿਓ, ਕੋਈ ਓਇਲ, ਕੋਈ ਸ਼ੈਂਪੂ, ਕੋਈ ਘਰੇ ਬਣਾਈ ਹੋਈ ਚੀਜ਼ ਤੋਂ ਤੁਸੀਂ ਯੂਜ਼ ਕਰੀ ਹੋਵੇ ਨਾ, ਤੁਹਾਨੂੰ ਵਧੀਆ ਰਿਜ਼ਲਟ ਮਿਲੇ ਹੁਣ, ਤਾਂ ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ ਵੀ ਹੇਅਰ ਫਾਲ ਕਿਵੇਂ ਰੁਕ ਸਕਦੀ ਹੈ। ਮੇਰੀ ਤਾਂ ਬਹੁਤ ਜ਼ਿਆਦਾ ਹੇਅਰ ਫਾਲ ਹੋ ਰਹੀ, ਜਿਸ ਹਿਸਾਬ ਨਾਲ ਮੇਰੀ ਹੇਅਰ ਫਾਲ ਹੋ ਰਹੀ, ਮੈਂ ਤਾਂ ਗੰਜੀ ਹੋ ਜੂਗੀ, ਬਹੁਤ ਜ਼ਿਆਦਾ ਵਾਲ ਝੜਦੇ ਨੇ। ਸੁਬਾਹ ਜਦੋਂ ਉੱਠਦੇ ਹਾਂ ਸਿਰਹਾਣੇ 'ਤੇ ਚਾਦਰ 'ਤੇ ਵਾਲ ਹੀ ਵਾਲ ਹੁੰਦੇ ਨੇ, ਮੇਰੇ ਕੱਪੜਿਆਂ 'ਤੇ ਪਿੱਛੇ ਵਾਲ ਹੀ ਵਾਲ ਹੁੰਦੇ ਨੇ, ਬਹੁਤ ਵਾਲ ਝੜ ਰਹੇ ਨੇ। ਚਲੋ ਜੀ, ਹੀਟ ਬੈਲਟ ਲੈ ਕੇ ਨਾ ਥੋੜ੍ਹਾ ਜਿਹਾ ਸੇਕਦੇ ਨੇ ਢੂਹੀ ਨੂੰ, ਫਿਰ ਆਰਾਮ। ਬਹੁਤ ਬਹੁਤ ਜ਼ਿਆਦਾ ਪੇਨ ਹੋ ਰਹੀ ਹੈ, ਤਾਂ ਆਕੜੀ ਪਈ ਢੂਹੀ, ਪਤਾ ਨਹੀਂ ਕੀ ਗੱਲ ਆ। ਹੁਣ ਸੀ ਟਾਈਮ ਚਾਰ ਵਜੇ ਦਾ। ਮੈਂ ਆਈ ਹਾਂ ਕਿਚਨ ਵਿੱਚ, ਕਰ ਰਹੀ ਹਾਂ ਚਾਹ ਨਿੰਮੇ ਬਾਈ ਦੀ। ਮੈਂ ਅਤੇ ਦਵਿੰਦਰ ਨੇ ਚਾਹ ਪੀ ਲਈ ਸੀ ਅਤੇ ਹੁਣ ਨਿੰਮਾ ਬਾਈ ਆਇਆ ਸੀ ਖੇਤੋਂ, ਦਵਿੰਦਰ ਨੇ ਕਿਹਾ ਸੀ ਕਾਰ ਧੋ ਦੇ, ਅਤੇ ਉਹਦੇ ਲਈ ਕਰ ਰਹੀ ਹਾਂ ਚਾਹ। ਅਤੇ ਕੋਲੇ ਰੱਖੀ ਹੋਈ ਗੁੜ ਵਾਲੀ ਗੜਬੀ, ਇਹਦੇ ਵਿੱਚ ਨਾ ਅਸੀਂ ਜਿਹੜਾ ਪਹਿਲਾਂ ਵਾਲਾ ਗੁੜ ਹੈ ਇਹ ਕੱਢਣਾ, ਇਹਦੇ ਵਿੱਚੋਂ ਮੈਂ ਕੱਢ ਕੇ ਚੀਨੀ ਵਾਲੇ ਡੱਬੇ 'ਚ ਪਾ ਦੂੰ, ਕੁਛ ਗੁੜ ਵਾਲਾ ਡੱਬਾ ਪਿਆ ਉਹਦੇ ਵਿੱਚ ਪਾ ਦੂੰਗੀ। ਫਿਰ ਇਹਦੇ ਵਿੱਚ ਨਵਾਂ ਗੁੜ ਰੀਫਿਲ ਕਰੂੰਗਾ। ਅੱਜ ਅਸੀਂ ਪੇਟੀ ਗੁੜ ਦੀ ਲਿਆਂਦੀ ਆ, ਔਰਗੈਨਿਕ ਗੁੜ ਜਿਹੜਾ ਹਰ ਸਾਲ ਲੈਂਦੇ ਹੁੰਦੇ, ਅਤੇ ਉਹ ਵਾਲਾ ਗੁੜ ਇਹਦੇ ਵਿੱਚ ਰੀਫਿਲ ਕਰੂੰਗੀ। ਨਾਲੇ ਮੈਂ ਸਬਜ਼ੀ ਬਣਾਉਂਗੀ, ਸਬਜ਼ੀ ਕੱਟੀ ਪਈ ਗਾਜਰਾਂ ਮਟਰ ਦੀ, ਉਹ ਵੀ ਬਣਾਉਂਗੀ, ਆਪਣੇ ਲਈ ਦਾਲ ਪਾਲਕ ਬਣਾਉਂਗੀ। ਉਸ ਤੋਂ ਬਾਅਦ ਗੁੜ ਸੰਭਾਲੂੰਗੀ, ਗੁੜ ਪੀਪਿਆਂ 'ਚ ਪਾਉਣਾ।
ਅਤੇ ਕਈ ਕੰਮ ਮੇਰੇ ਕਰਨ ਵਾਲੇ ਪਏ ਨੇ, ਚੀਨੀ ਪੀਸਣ ਵਾਲੀ ਪਈ ਹੈ, ਅਦਰਕ ਲਸਣ ਦਾ ਪੇਸਟ ਬਣਾਉਣ ਵਾਲਾ ਪਿਆ। ਜਿਸ ਦਿਨ ਮੈਂ ਜਾ ਗਈ ਹਾਂ ਨਾ ਪਿੰਡ ਮੰਮੀ ਕੋਲ, ਉਸ ਦਿਨ ਅਦਰਕ ਲਸਣ ਕਰਿਆ ਪਿਆ ਸੀ ਤਿਆਰ, ਬਸ ਪੇਸਟ ਬਣਾਉਣਾ ਸੀ, ਪਰ ਸਾਡਾ ਫਿਰ ਅਚਾਨਕ ਪ੍ਰੋਗਰਾਮ ਬਣ ਗਿਆ ਜਾਣ ਦਾ। ਤਾਂ ਮੈਂ ਫਰਿੱਜ ਵਿੱਚ ਨਾ ਕੰਟੇਨਰ 'ਚ ਪਾ ਕੇ ਰੱਖ ਗਈ ਸੀ, ਹੁਣ ਉਹਦਾ ਪੇਸਟ ਵੀ ਬਣਾਉਂਗੀ। ਇਹ ਮੈਂ ਪਹਿਲਾਂ ਚੀਨੀ ਪੀਸ ਰਹੀ ਹਾਂ, ਮੈਂ ਕਿਹਾ ਚੀਨੀ ਪੀਸ ਕੇ ਰੱਖਦਾ, ਕਿਉਂਕਿ ਮੈਂ ਹਰ ਟਾਈਮ ਗਰਮੀ ਸਰਦੀ ਪੂਰਾ ਸਾਲ ਚੀਨੀ ਪੀਸੀ ਹੋਈ ਰੱਖਦੀ ਹਾਂ ਆਪਦੇ ਕੋਲ। ਜਿਵੇਂ ਕਈ ਵਾਰ ਮੈਂ ਫਿੱਕੀ ਚਾਹ ਪੀਣੀ ਆ ਤਾਂ ਅਸੀਂ ਇਕੱਠੀ ਚਾਹ ਕਰ ਲੈਂਦੇ ਦਵਿੰਦਰ ਅਤੇ ਮੈਂ, ਫਿਰ ਇਹ ਫਿੱਕੀ ਕਈ ਵਾਰ ਨਮਕੀਨ ਨਾਲ ਨਹੀਂ ਪੀਂਦੇ, ਕਹਿਣਗੇ ਹਲਕਾ ਜਿਹਾ ਮਿੱਠਾ ਪਾ ਦੇ। ਫਿਰ ਇੱਦਾਂ ਪੀਸੀ ਹੋਈ ਚੀਨੀ ਜਲਦੀ ਪਿਘਲ ਜਾਂਦੀ ਆ, ਬਾਅਦ ਵਿੱਚ ਜੇ ਐਡ ਕਰਨੀ ਹੋਵੇ, ਨਹੀਂ ਤਾਂ ਗੁੜ ਹੀ ਪਾਉਣੀ ਹੁੰਦੀ ਚਾਹ 'ਚ। ਮੈਂ ਫਿੱਕੀ ਪੀਂਦੀ ਹਾਂ, ਨਹੀਂ ਕਦੇ ਕਦੇ ਹੁਣ ਜਿਵੇਂ ਔਰਗੈਨਿਕ ਗੁੜ ਆ ਗਿਆ ਤਾਂ ਹੁਣ ਹੋ ਹੋ ਸਕਦਾ ਮੈਂ ਵੀ ਗੁੜ ਵਾਲੀ ਪੀਣ ਲੱਗ ਜਾਵਾਂ, ਗੁੜ ਦਾ ਟੇਸਟ ਬਹੁਤ ਵਧੀਆ ਆਉਂਦਾ। ਚੀਨੀ ਪੀਸੀ ਹੋਈ ਕੰਟੇਨਰ 'ਚ ਪਾ ਕੇ ਰੱਖ ਲਾਂਗੇ। ਇਹ ਕੇਕ ਬਣਾਉਣਾ, ਕੇਕ 'ਚ ਵੀ ਕੰਮ ਆ ਜਾਂਦੀ, ਕਿਤੇ ਵੀ ਯੂਜ਼ ਕਰ ਸਕਦੇ ਹਾਂ ਨਾ ਪੀਸੀ ਚੀਨੀ ਹੋਵੇ। ਜੇ ਆਪਣੇ ਕੋਲ ਕੋਈ ਚੀਜ਼ ਦੀ ਲੋੜ ਹੋਵੇ ਪਰ ਨਾ ਹੋਵੇ ਨਾ ਮੌਜੂਦ, ਉਹਦੇ ਬਿਨਾਂ ਕੰਮ ਖੜ੍ਹ ਜਾਂਦਾ ਹੁੰਦਾ ਫਿਰ। ਹੁਣ ਲਸਣ ਅਦਰਕ ਵੀ ਫਰਿੱਜ ਵਿੱਚ ਪਾਇਆ ਪਿਆ ਸੀਗਾ ਡੱਬਿਆਂ ਵਿੱਚ, ਮੈਂ ਬਣਾਉਣਾ ਸੀ ਪੇਸਟ ਇਹਦਾ। ਇਹਦੇ ਵਿੱਚ ਪਾ ਦਾਂਗੇ ਸਿਰਕਾ, ਥੋੜ੍ਹਾ ਜਿਹਾ ਸਿਰਕਾ ਪਾ ਕੇ ਪੇਸਟ ਬਣਾ ਲਾਂਗੇ। ਸਿਰਕੇ ਨਾਲ ਨਾਲ ਤਾਂ ਖਰਾਬ ਨਹੀਂ ਹੁੰਦਾ ਹੈਗਾ, ਨਾਲੇ ਗ੍ਰਾਈਂਡ ਵਧੀਆ ਹੋ ਜਾਂਦਾ ਸਿਰਕਾ ਪਾ ਕੇ ਥੋੜ੍ਹਾ ਥੋੜ੍ਹਾ, ਔਰ ਸਟੋਰ ਵੀ ਆਪਾਂ ਕਰ ਸਕਦੇ ਹਾਂ, ਇਹਨੂੰ ਪ੍ਰੀਜ਼ਰਵ ਕਰਕੇ ਰੱਖ ਸਕਦੇ ਹਾਂ, ਖਰਾਬ ਨਹੀਂ ਹੁੰਦਾ ਹੈਗਾ। ਜਿਵੇਂ ਹੁਣ ਮੌਸਮ ਅਦਰਕ ਦਾ ਚੱਲ ਜੂਗਾ ਅਤੇ ਖਰਾਬ ਨਹੀਂ ਹੁੰਦਾ। ਬਸ ਸਿਰਕਾ ਥੋੜ੍ਹਾ ਹੀ ਪਾਉਣਾ ਹੁੰਦਾ, ਜਿੰਨੇ ਕੁ ਨਾਲ ਉਹ ਗ੍ਰਾਈਂਡ ਹੋ ਜੇ, ਬਹੁਤ ਜ਼ਿਆਦਾ ਨਹੀਂ ਪਾਉਣਾ ਹੁੰਦਾ। ਪੇਸਟ ਬਣ ਗਿਆ, ਇਹ ਵੀ ਪਾ ਕੇ ਜਾਰ ਵਿੱਚ ਰੱਖ ਲੂੰਗੀ। ਪਹਿਲਾਂ ਵਾਲਾ ਪੇਸਟ ਮੇਰੇ ਕੋਲ ਖਤਮ ਹੋ ਚੁੱਕਿਆ ਸੀ। ਜਿਵੇਂ ਦਵਿੰਦਰ ਲਸਣ ਅਤੇ ਅਦਰਕ ਕੱਟਿਆ ਹੋਇਆ ਬਿਲਕੁਲ ਨਹੀਂ ਖਾਂਦੇ ਹੈਗੇ, ਬੇਟਾ ਵੀ ਨਹੀਂ ਖਾਂਦਾ, ਫਿਰ ਇਸ ਕਰਕੇ ਪੇਸਟ ਹੀ ਮੈਂ ਜ਼ਿਆਦਾ ਯੂਜ਼ ਕਰਦੀ ਹੁੰਦੀ ਹਾਂ। ਇਹਨੂੰ ਰੀਫਿਲ ਕਰ ਲੂੰਗੀ, ਜਿਹੜਾ ਬਚ ਜੂਗਾ ਅਲੱਗ ਕੱਢ ਦੂੰਗੀ, ਥੋੜ੍ਹਾ ਜਿਹਾ ਬਚਿਆ ਸੀ ਵੈਸੇ। ਪੇਸਟ ਪਾਉਣਾ ਈਜ਼ੀ ਵੀ ਹੋ ਜਾਂਦਾ, ਕਈ ਵਾਰ ਮੌਕੇ 'ਤੇ ਲਸਣ ਛਿੱਲਿਆ ਪਿਆ ਹੋਵੇ, ਨਾ ਹੋਇਆ ਪਿਆ ਹੋਵੇ, ਪੇਸਟ ਯੂਜ਼ ਕਰਨਾ ਵੀ ਈਜ਼ੀ ਹੋ ਜਾਂਦਾ। ਹੁਣ ਮੈਂ ਕਰ ਰਹੀ ਹਾਂ ਪਿਆਜ਼ ਚੌਪ ਸਬਜ਼ੀ ਲਈ। ਬਣਾਉਂਗੀ ਗਾਜਰ ਮਟਰ, ਮਟਰ ਕੱਢੇ ਪਏ ਨੇ, ਗਾਜਰਾਂ ਵੀ ਕੱਟੀਆਂ ਪਈਆਂ ਨੇ। ਸਬਜ਼ੀ ਬਣਾ ਲੂੰ ਗਾਜਰ ਮਟਰ ਦੀ, ਤਾਂ ਆਪਣੇ ਲਈ ਬਣਾਉਂਗੀ ਦਾਲ ਪਾਲਕ। ਦਾਲ ਪਾਲਕ ਮੈਂ ਖਾਧੀ ਨਹੀਂ, ਬਹੁਤ ਦਿਨ ਹੋ ਗਏ, ਮੇਰਾ ਬਹੁਤ ਦਿਲ ਕਰ ਰਿਹਾ ਸੀ ਖਾਣ ਨੂੰ, ਮੈਨੂੰ ਟੇਸਟੀ ਬਹੁਤ ਲੱਗਦੀ ਆ। ਆਹ ਚੌਪਰ ਵਿੱਚ ਵੀ ਪਿਆਜ਼ ਵਧੀਆ ਕੱਟੇ ਜਾਂਦੇ ਨੇ, ਬਸ ਇਹਦੇ ਬਲੇਡ ਧੋਣੇ ਔਖੇ ਨੇ, ਬਹੁਤ ਬਰੀਕ ਇੱਕੋ ਜਿਹੇ ਸਾਈਜ਼, ਛੋਟੇ ਛੋਟੇ ਚੌਰਸ ਪੀਸ ਬੜੇ ਸੋਹਣੇ ਲੱਗਦੇ ਨੇ ਕੱਟੇ। ਥੋੜ੍ਹਾ ਜਿਹਾ ਬਸ ਇਹਦੇ ਬਲੇਡ ਬਹੁਤ ਤਿੱਖੇ ਹੁੰਦੇ ਨੇ, ਉਹ ਧੋਣ ਤੋਂ ਬਹੁਤ ਡਰ ਲੱਗਦਾ, ਨਹੀਂ ਤਾਂ ਕੱਟਣੇ ਵੀ ਈਜ਼ੀ ਨੇ, ਜਸਟ ਸੈਕਿੰਡਸ ਦੇ ਵਿੱਚ ਹੀ ਕੱਟੇ ਜਾਂਦੇ ਨੇ। ਅਤੇ ਹੁਣ ਮੈਂ ਨਾ ਆਈ ਸੀ ਆਈ ਸੀ ਗੁੜ ਕਰ ਰਹੀ ਸੀ, ਗੁੜ ਦਾ ਸਾਂਭ ਸਮਈਆ ਕਰਦੇ ਹਾਂ। ਸਬਜ਼ੀਆਂ ਮੈਂ ਬਣਾਈ ਸੀ, ਕਿਚਨ 'ਚੋਂ ਫਰੀ ਹੋਈ ਸੀ, ਮੈਂ ਕਿਹਾ ਫਰੀ ਹੋ ਕੇ ਫੇਰ ਹੀ ਕੰਮ ਕਰੂੰਗੀ। ਇਹ ਗੁੜ ਵਾਲੀ ਪੇਟੀ, ਇਹ ਨਾ ਪੇਟੀ ਗੁੜ ਵਾਲੀ, ਗੁੜ ਆਉਂਦਾ ਅਸੀਂ ਲੈ ਕੇ ਆਏ ਸੀ ਪੇਕਿਆਂ ਤੋਂ, ਮੇਰੇ ਚਾਚਾ ਜੀ ਦੇ ਬੇਟੇ ਦੇ ਸਹੁਰੇ ਨੇ ਛੱਤੀਸਗੜ੍ਹ, ਅਤੇ ਉੱਧਰੋਂ ਗੁੜ ਆਇਆ, ਉੱਧਰੋਂ ਲੈ ਕੇ ਆਉਂਦੇ ਨੇ ਗੁੜ ਅਤੇ ਇੱਧਰ ਆ ਕੇ ਉਹ ਸੇਲ ਕਰਦੇ ਨੇਗੇ। ਉੱਧਰ ਬਹੁਤ ਪਿਓਰ ਔਰਗੈਨਿਕ ਗੁੜ ਮਿਲਦਾ, ਖਾਣ 'ਚ ਵੀ ਬਹੁਤ ਜ਼ਿਆਦਾ ਟੇਸਟੀ ਹੈ ਅਤੇ ਚਾਹ ਵੀ ਬਹੁਤ ਬਹੁਤ ਟੇਸਟੀ ਚਾਹ ਬਣਦੀ ਹੈ, ਬਿਲਕੁਲ ਨਹੀਂ ਪਤਾ ਲੱਗਦਾ ਵੀ ਆਪਾਂ ਗੁੜ ਪਾਇਆ।
ਚਾਹ ਫੜਦੀ ਨਹੀਂ, ਚਾਹੇ ਇਹਨੂੰ ਕਿੰਨਾ ਟਾਈਮ ਤੁਸੀਂ ਰਝਾਈ ਚਲੋ। ਮੈਨੂੰ ਤਾਂ ਵੈਸੇ ਆਦਤ ਆ, ਮੈਂ ਤਾਂ ਦਵਿੰਦਰ ਤਾਂ ਬਹੁਤ ਰਝਾ ਰਝਾ ਚਾਹ ਪੀਂਦੇ ਹੁੰਦੇ ਹਾਂ ਕਾੜ ਕਾੜ ਕੇ, ਅਤੇ ਬਿਲਕੁਲ ਨਹੀਂ ਚਾਹ ਫੜਦੀ ਹੈਗੀ। ਖਾਣ 'ਚ ਵੀ ਗੁੜ ਬਹੁਤ ਸਵਾਦ ਹੈ। ਗੁੜ ਸੰਭਾਲ ਰਹੀ ਹਾਂ, ਕੱਢੂੰਗੀ ਭਾਂਡਿਆਂ ਵਿੱਚ, ਪੇਟੀ ਵਿਹਲੀ ਕਰ ਦੂੰਗੀ। ਇੱਕ ਤਾਂ ਮੇਰੇ ਕੋਲੇ ਬਾਲਟੀ ਪਈ ਸੀ ਸਟੀਲ ਦੀ ਵੱਡੀ, ਢੱਕਣ ਵਾਲੀ ਹੈ, ਢੱਕਣ ਹੈਗਾ ਇਹਦਾ, ਇਹਦੇ ਵਿੱਚ ਕੱਢ ਦਿੰਦੇ ਹਾਂ। ਫਿਰ ਉਸ ਤੋਂ ਬਾਅਦ ਜਿਹੜਾ ਬਚੂਗਾ ਫਿਰ ਕਿਸੇ ਹੋਰ ਭਾਂਡੇ 'ਚ ਦੇਖਦੇ ਹਾਂ ਕੱਢੂੰਗੀ। ਬਹੁਤ ਹੀ ਵਧੀਆ ਔਰਗੈਨਿਕ ਗੁੜ ਆ, ਬਿਲਕੁਲ ਨੈਚੁਰਲ ਪਿਓਰ ਗੁੜ। ਖਾਣ 'ਚ ਵੀ ਇੰਨਾ ਟੇਸਟ ਹੈ, ਜੇ ਮੂੰਹ 'ਚ ਇੱਕ ਡਲੀ ਪਾ ਲਾਂਗੇ ਐਂ ਦਿਲ ਕਰੂਗਾ ਵੀ ਇੱਕ ਡਲੀ ਹੋਰ ਖਾ ਲਈਏ, ਮੱਲੋ ਮੱਲੀ ਨਾ ਖਾਧਾ ਜਾਂਦਾ। ਅਤੇ ਇਹ ਫਿਰ ਮੈਂ ਚਾਹ ਵਾਸਤੇ ਵੀ ਡੱਬੇ 'ਚ ਕੱਢੂੰਗੀ, ਖਾਣ ਵਾਸਤੇ ਵੀ ਕੱਢੂੰਗੀ। ਇਹ ਸਾਰਾ ਹੁਣ ਸੰਭਾਲਣਾ ਸੀ, ਨਹੀਂ ਤਾਂ ਫਿਰ ਨਾ ਐਂ ਹੁੰਦਾ ਵੀ ਕੰਮ ਜਿਹਾ ਪਿਆ ਜੋ ਕੰਮ ਅਧੂਰਾ ਛੱਡ ਦਈਏ, ਨਾ ਕਰੀਏ। ਇਸ ਕਰਕੇ ਮੈਨੂੰ ਐਂ ਸੀ ਜਿੰਨੇ ਕੰਮ ਹੈਗੇ ਨਾ ਅੱਜ ਮੈਂ ਵੱਧ ਤੋਂ ਵੱਧ ਕਰ ਲਾਂ। ਕਈ ਬਹੁਤ ਬਹੁਤ ਕੰਮ ਕਰਿਆ ਅੱਜ ਮੈਂ। ਲਸਣ ਪਿਆਜ਼ ਪਿਆ ਸੀ ਉਹ ਵੀ ਬਣਾਇਆ। ਆਹ ਇੱਕ ਪੀਪੇ ਵਿੱਚ ਕੱਢ ਲਿਆ ਗੁੜ, ਇੱਕ ਬਾਲਟੀ ਵਿੱਚ ਕੱਢ ਲਿਆ ਅਤੇ ਆਹ ਖਾਣ ਵਾਸਤੇ ਕੱਢ ਲਿਆ ਗੜਬੀ ਵਿੱਚ। ਆਹ ਜਿਹੜਾ ਗੁੜ ਪਿਆ ਨਾ, ਮੈਂ ਚਾਹ ਵਾਸਤੇ ਕੁਛ ਡੱਬੇ 'ਚ ਪਾ ਦੂੰ, ਕੁਛ ਜਿਹੜਾ ਬਚੂ ਫਿਰ ਮੈਂ ਅਲੱਗ ਡੱਬੇ 'ਚ ਕੱਢ ਕੇ ਰੱਖ ਲੂੰਗੀ, ਕੁਛ ਮੈਂ ਪੀਸ ਕਰ ਲਏ ਗੁੜ ਦੇ ਜਿਹੜੇ ਬਚੇ ਸੀਗੇ।
ਹੋਪ ਸੋ ਤੁਹਾਨੂੰ ਅੱਜ ਵਾਲੀ ਵੀਡੀਓ ਅੱਛੀ ਲੱਗੀ ਹੋਊਗੀ। ਵੀਡੀਓ ਅੱਛੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਲੈ ਕੇ। Till then good bye and ਸਤਿ ਸ਼੍ਰੀ ਅਕਾਲ।